ਪੰਜਾਬ ਦੇ ਸਰਕਾਰੀ ਸਕੂਲਾਂ 'ਚ ਪੜ੍ਹਨ ਵਾਲੇ ਵਿਦਿਆਰਥੀ ਕਿਸੇ ਵੀ ਪੱਖੋਂ ਵੀ ਸਿੱਖਿਆ ਵਿੱਚ ਪਿੱਛੇ ਨਹੀਂ ਹੈ। ਪ੍ਰਾਈਵੇਟ ਸਕੂਲਾਂ ਦਾ ਸਿਰਫ ਨਾਮ ਹੈ, ਲੇਕਿਨ ਸਰਕਾਰੀ ਸਕੂਲਾਂ ਦੇ ਬੱਚੇ ਵੀ ਪੂਰੀ ਮੱਲਾਂ ਮਾਰ ਰਹੇ ਹੈ। ਪੰਜਾਬ ਸਟੇਟ ਟੈਲੈਂਟ ਸਰਚ ਪ੍ਰੀਖਿਆ ਦੇ ਵਿੱਚ ਨਿਸ਼ਠਾ ਮਿੱਤਲ, ਜਿਹੜੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਟੋਡਰਪੁਰ ਦੇ ਵਿੱਚ ਪੜ੍ਹਾਈ ਕਰਦੀ ਹੈ, ਪੰਜਾਬ ਦੇ ਵਿੱਚ 16ਵਾਂ ਰੈਂਕ ਹਾਸਲ ਕੀਤਾ ਹੈ ਔਰ ਪਟਿਆਲੇ ਜ਼ਿਲ੍ਹੇ ਦੇ ਵਿੱਚ ਪਹਿਲਾ ਸਥਾਨ। ਨਿਸ਼ਠਾ ਜੀ, ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ ਤੁਸੀਂ। ਹਾਂ ਬੇਟਾ, ਦੱਸੋ।
Thank you. ਮੈਂ 9th 'ਚ ਹੋ ਗਈ ਹੁਣ ਤੇ 8th 'ਚ ਮੈਨੇ PSTSE ਦੇ ਵਿੱਚ ਪਟਿਆਲਾ 'ਚ ਫਸਟ ਸਟੇਜ ਹਾਸਿਲ ਕੀਤੀ ਸੀਗੀ ਤੇ ਮੈਨੂੰ ਸਾਰੇ ਟੀਚਰਸ ਦਾ thank you, ਜਿਨ੍ਹਾਂ ਕਰਕੇ ਮੈਂ ਅੱਜ ਇਸ ਪੱਧਰ ਤੇ ਪਹੁੰਚੀ ਹਾਂ ਤੇ ਉਹਨਾਂ ਦੀ ਗਾਈਡੈਂਸ ਨਾਲ।
ਕਿੰਨਾ ਪੜ੍ਹਦੇ ਬੇਟਾ ਤੁਸੀਂ?
ਉਰੇ ਜੀ ਮੈਨੂੰ 3 ਸਾਲ ਹੋ ਗਏ ਜੀ ਪੜ੍ਹਦੇ ਨੂੰ, ਹੁਣ ਚੌਥਾ ਸਾਲ ਲੱਗ ਰਿਹਾ ਜੀ। ਤੇ ਸਾਰੇ ਪ੍ਰਿੰਸੀਪਲ ਸਰ the thank you ਜੀ, ਜਿਸ ਨਾਲ ਇੱਥੇ ਆ ਕੇ ਮੈਂ ਇੰਨਾ ਮੋਟੀਵੇਟ ਹੋਈ, ਗਾਈਡੈਂਸ ਦਿੱਤੀ, ਤਾਂ ਸਾਰੇ ਟੀਚਰਸ the thank you.
ਸਭ ਤੋਂ ਪਹਿਲਾਂ ਮੈਂ ਸਤਿ ਸ਼੍ਰੀ ਅਕਾਲ ਕਹਿੰਦਾ ਸਾਰਿਆਂ ਨੂੰ ਹੀ। ਤੇ ਇਹ ਸਾਡੇ ਅਧਿਆਪਕ ਸਾਹਿਬਾਨ ਦੀ ਮਿਹਨਤ ਬਦੌਲਤ ਤੇ ਸਭ ਤੋਂ ਪਹਿਲਾਂ ਉਸ ਅਕਾਲ ਪੁਰਖ ਪਰਮਾਤਮਾ ਜਿਸ ਨੇ ਇਹ ਸਾਰਾ ਸਿਰਜਣਾ ਕੀਤੀ ਹੈਗੀ ਹੈ, ਤੇ ਫਿਰ ਇਹਨਾਂ ਨੂੰ ਸਾਰੇ ਅਧਿਆਪਕ ਸਾਹਿਬਾਨਾਂ ਨੂੰ ਬਹੁਤ ਬਹੁਤ ਸ਼ਾਬਾਸ਼, ਬਹੁਤ ਬਹੁਤ ਇਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਮਿਹਨਤ ਕਰਾਈ। ਤੇ ਇਹ ਬੱਚਿਆਂ ਨੂੰ ਵੀ, ਇਹਨਾਂ ਦੇ ਬੱਚਿਆਂ ਦੇ ਮਾਤਾ ਪਿਤਾ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। ਇਹ ਸਾਰੇ ਇੱਕ ਟੀਮ ਵਰਕ ਦੀ ਤਰ੍ਹਾਂ ਹੁੰਦਾ ਸਾਰੇ ਇਹ, ਕਿ ਮਤਲਬ ਕਿ ਜਿਵੇਂ ਮਿਹਨਤ ਹੁੰਦੀ ਹੈਗੀ ਆ, ਸਾਰੇ ਤਨਦੇਹੀ ਦੇ ਨਾਲ ਮਿਹਨਤ ਕਰਾਈ। ਮੈਂ ਇੱਕ ਵਾਰ ਫੇਰ ਸਾਰਿਆਂ ਦਾ ਧੰਨਵਾਦ ਕਰਦਾ। ਇਹ ਸਾਡਾ ਇੱਕ ਬੱਚਾ ਨਿਸ਼ਠਾ ਪੂਰੇ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਟੌਪ ਕੀਤਾ ਇਸਨੇ ਤੇ ਪੰਜਾਬ ਦੇ ਵਿੱਚੋਂ 16ਵਾਂ ਰੈਂਕ ਹੈ। ਤੇ ਐਸੇ ਤਰ੍ਹਾਂ ਹੀ ਸਾਡਾ ਇੱਕ ਬੱਚਾ ਕੋਮਲਪ੍ਰੀਤ ਕੌਰ, ਇਸ ਨੇ ਵੀ ਬਹੁਤ ਵਧੀਆ ਰੈਂਕ ਹਾਸਲ ਕੀਤਾ ਹੈਗਾ ਇਸ।
ਸਰ, ਮੈਂ ਵੱਡੀ ਹੋ ਕੇ IAS officer ਬਣਨਾ ਚਾਹੁੰਦੀ ਹਾਂ।
IAS। ਕਿੰਨਾ ਪੜ੍ਹਦੇ ਹੋ ਤੁਸੀਂ ਘਰ ਜਾ ਕੇ?
ਸਰ, ਮੈਂ ਸੋਸ਼ਲ ਮੀਡੀਆ ਤੋਂ ਬਹੁਤ ਦੂਰ ਹਾਂ। ਮੈਂ 6 ਘੰਟੇ ਰੈਗੂਲਰ ਇੱਕ ਦਿਨ 'ਚ ਪੜ੍ਹਦੀ ਹਾਂ।
ਘਰ ਜਾ ਕੇ ਵੀ ਪੜ੍ਹਦੇ ਹੋ?
ਹਾਂਜੀ ਸਰ।
ਮੋਬਾਈਲ ਤੋਂ ਦੂਰ ਹੋ?
ਹਾਂਜੀ ਸਰ।
ਜਿਹੜਾ ਬੱਚਾ ਮੋਬਾਈਲ ਤੋਂ ਦੂਰ ਰਹਿੰਦਾ ਹੈ, ਉਹ ਕਿਸ ਤਰ੍ਹਾਂ ਮੰਨ ਲਓ ਮੱਲਾਂ ਮਾਰਦਾ ਹੈ। ਸਕੂਲ ਦੇ ਇੱਥੇ ਹੋਰ ਵੀ ਟੀਚਰ ਖੜੇ ਹੈ। ਸੀਮਾ ਜੀ, ਤੁਸੀਂ ਕੀ ਕਹੋਗੇ इन ਦੋਨੋਂ ਬੱਚਿਆਂ ਬਾਰੇ?
ਸਰ, ਇਹ ਦੋਨੋਂ ਬੱਚੇ ਬਹੁਤ ਲੈਬੋਰੀਅਸ ਹੈ ਤੇ ਕਲਾਸ ਵਿੱਚ ਵੀ ਇਹ ਫਸਟ ਪੋਜੀਸ਼ਨ ਲੈਂਦੇ ਆ। 10th ਵਿੱਚ ਵੀ ਜਿਵੇਂ ਇਸ ਬੱਚੇ ਨੇ ਪਹਿਲਾਂ NMMS ਵੀ ਕਲੀਅਰ ਕੀਤਾ ਔਰ 10th ਵਿੱਚ ਵੀ ਇਸਨੇ ਫਸਟ ਪੋਜੀਸ਼ਨ ਕੀਤੀ। ਇਸੀ ਤਰ੍ਹਾਂ ਨਿਸ਼ਠਾ ਹਰ ਸਾਲ ਫਸਟ ਪੋਜੀਸ਼ਨ ਤੇ ਆਉਂਦੀ ਹੈ। NMMS ਦਾ ਵੀ ਅਸੀਂ ਇਹਦਾ ਚੈਕਿੰਗ ਕਰਵਾ ਰਹੇ ਹਾਂ ਕਿ ਉਹ ਬੱਚਾ ਕਿਉਂ ਪਿੱਛੇ ਰਹਿ ਗਿਆ, ਜਦਕਿ ਇਹਦਾ ਪੰਜਾਬ ਵਿੱਚ 16ਵਾਂ ਨੰਬਰ ਹੈ। ਬਹੁਤ ਮਿਹਨਤੀ, ਇਹਦੇ ਪੇਰੈਂਟਸ ਵੀ ਬਹੁਤ ਮਿਹਨਤੀ ਹੈ। ਬਾਕੀ ਸਾਡਾ ਸਟਾਫ, ਸਾਡੇ ਪ੍ਰਿੰਸੀਪਲ ਸਰ ਜਿਹੜੇ ਕਿ ਐਜੂਕੇਸ਼ਨ ਦੇ ਨਾਲ ਬਹੁਤ ਜ਼ਿਆਦਾ ਸਾਨੂੰ ਮੋਰਲ ਸਿੱਖਿਆ ਦੇ ਲਈ ਵੀ ਮੋਟੀਵੇਟ ਕਰਦੇ ਰਹਿੰਦੇ ਆ। ਇਹ ਸਭ ਚੀਜ਼ਾਂ ਦਾ ਬੱਚਿਆਂ ਤੇ ਵੀ ਅਸਰ ਹੁੰਦਾ ਹੈ ਤੇ ਬੱਚੇ, ਸਰਕਾਰ ਦਾ ਬਹੁਤ ਅੱਛਾ ਮੋਟਿਵ ਹੈ, ਉਸ ਦੇ ਨਾਲ ਬਹੁਤ ਫਰਕ ਪੈ ਰਿਹਾ ਹੈ ਕਿ ਜਿਵੇਂ ਪ੍ਰੋਜੈਕਟਰ, ਸਮਾਰਟ ਰੂਮਸ ਕਲਾਸਾਂ ਸਾਡੇ ਸਕੂਲ ਦੇ ਵਿੱਚ ਚੱਲ ਰਹੀਆਂ ਤੇ ਟੀਚਰਸ ਵੀ ਜੋ ਸੈਮੀਨਾਰਸ ਲਗਾ ਰਹੇ ਆ ਹੋਰ, ਉਸ ਦੇ ਨਾਲ ਬਹੁਤ ਫਰਕ ਪੈਂਦਾ ਹੈ ਤੇ ਬੱਚੇ ਜ਼ਿਆਦਾ ਅੱਛਾ ਪ੍ਰੈਕਟਿਸ ਕਰਦੇ ਆ ਔਰ ਪੋਜੀਸ਼ਨ ਲੈਂਦੇ ਆ ਜੀ। Thank you.
ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿਦਿਆਰਥੀ ਵੀ ਕਿਸੇ ਪਾਸੋਂ ਪਿੱਛੇ ਨਹੀਂ ਹੈ ਪ੍ਰਾਈਵੇਟ ਸਕੂਲਾਂ ਤੋਂ। ਜਿਸ ਤਰ੍ਹਾਂ ਨਿਸ਼ਠਾ ਮਿੱਤਲ ਨੇ ਪੰਜਾਬ ਦੇ ਵਿੱਚ 16ਵਾਂ ਰੈਂਕ ਹਾਸਲ ਕੀਤਾ ਹੈ ਔਰ ਸਕੂਲ ਦਾ ਵੀ ਮਾਣ ਵਧਾਇਆ ਜਿੱਥੇ ਔਰ ਆਪਣੇ ਮਾਪੇ ਦਾ ਵੀ ਉਸਨੇ ਨਾਮ ਰੋਸ਼ਨ ਕੀਤਾ ਹੈ। ਇਨ ਦੋਨਾਂ ਬੱਚਿਆਂ ਨੇ ਦੱਸਿਆ ਕਿ ਅਸੀਂ ਪੜ੍ਹਾਈ ਦੇ ਇਲਾਵਾ ਮੋਬਾਈਲ ਫੋਨ ਤੋਂ ਦੂਰ ਹਾਂ, ਸੋਸ਼ਲ ਮੀਡੀਆ ਤੋਂ ਦੂਰ ਰੱਖਦੇ ਹਾਂ ਔਰ ਇਸੀ ਕਰਕੇ ਇਹ ਬੱਚੇ ਪੜ੍ਹਾਈ ਦੇ ਵਿੱਚ ਅੱਵਲ ਆ ਰਹੇ ਹੈ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.